ਅਗਲੇ ਸਰਕਾਰੀ ਦਾਅਵੇ ਦੀ ਗੱਲ ਕਰੀਏ ਸ਼ਰਮਾ ਜੀ, ਸਰਕਾਰੀ ਦਾਅਵਾ ਬਹੁਤ ਵੱਡਾ ਕਰ ਰਿਹਾ, ਕਹਿੰਦੇ 1 ਜੂਨ ਦਾ ਦਿਨ ਐਸਾ ਚੜ੍ਹਨਾ, ਇਤਿਹਾਸਕ ਹੋ ਨਿਬੜਨਾ, ਕਿਉਂਕਿ ਉਸ ਦਿਨ ਪੰਜਾਬ ਕਹਿੰਦੇ ਰੰਗਲਾ ਪੰਜਾਬ ਬਣ ਜੂਗਾ ਜੀ।
ਬਿਲਕੁਲ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹੂੰ ਹੂੰ
ਪੰਜਾਬ ਦੇ ਡੀਜੀਪੀ ਗੌਰਵ ਜਾਦਵ ਹੋਰਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਹੈ, ਕੁਝ ਹਦਾਇਤਾਂ ਜਾਰੀ ਕੀਤੀਆਂ, ਕੁਝ ਦਾਅਵੇ ਕੀਤੇ ਨੇ, ਕੁਝ ਵਾਅਦੇ ਕੀਤੇ ਨੇ।
ਜੀ।
ਉਹਦੇ ਦਾਅਵਿਆਂ ਵਾਅਦਿਆਂ ਅਨੁਸਾਰ ਬਿਲਕੁਲ 31 ਮਈ 2025 ਦੀ ਸ਼ਾਮ ਨੂੰ ਪੰਜਾਬ ਚੋਂ ਨਸ਼ਾ ਮੁੱਕ ਜਾਏਗਾ।
ਹੂੰ ਹੂੰ ਠੀਕ ਹੈ।
ਤੇ ਜੇ 31 ਮਈ 2025 ਦੀ ਸ਼ਾਮ ਨੂੰ ਪੰਜਾਬ ਨਸ਼ਾ ਮੁਕਤ ਹੁੰਦਾ ਤਾਂ 1 ਜੂਨ 2025 ਦਾ ਜਿਹੜਾ ਸੂਰਜ ਚੜੂਗਾ, ਫਿਰ ਉਹ ਰੰਗਲੇ ਪੰਜਾਬ ਵਾਲਾ ਸੂਰਜ ਹੋਊਗਾ, ਉਸ ਦਿਨ ਰੰਗਲਾ ਪੰਜਾਬ ਬਣ ਜਾਊਗਾ।
ਹੂੰ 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 ਜੀ।
ਹੁਣ ਇਹਦੇ ਵਿੱਚ ਜਿਹੜੀ ਪ੍ਰਕਿਰਿਆ, ਉਹਦੇ ਵਿੱਚੋਂ ਪਹਿਲਾਂ ਮੈਂ ਸਰਕਾਰੀ ਦਾਅਵੇਬਾਜ਼ੀ ਸਾਹਮਣੇ ਰੱਖਦਾ, ਫਿਰ ਆਪਾਂ ਉਹਦੇ ਉੱਪਰ ਵੀ ਜਾਵਾਂਗੇ ਕਿ ਹਕੀਕਤ 'ਚ ਕਿੰਨੇ ਕੁ ਨੇ।
ਹਾਂਜੀ ਹਾਂਜੀ।
ਪੰਜਾਬ ਦੇ ਡੀਜੀਪੀ ਗੌਰਵ ਜਾਦਵ ਹੋਰਾਂ ਨੇ ਤੈਅ ਕੀਤਾ ਕਿ ਹਰ ਜ਼ਿਲ੍ਹੇ ਦਾ ਐਸਐਸਪੀ, ਇਸੇ ਤਰ੍ਹਾਂ ਪੁਲਿਸ ਕਮਿਸ਼ਨਰ ਇਹ ਜ਼ਿੰਮੇਵਾਰ ਹੋਣਗੇ ਜੇਕਰ 31 ਮਈ ਤੋਂ ਬਾਅਦ ਵੀ ਉਹਨਾਂ ਦੇ ਜ਼ਿਲ੍ਹੇ ਦੇ ਵਿੱਚ ਇਹ ਡਰੱਗ, ਨਸ਼ਾ, ਚਿੱਟਾ, ਜੇ ਉਹ ਇਹੋ ਜਿਹਾ ਕੁਝ ਵਿਕਦਾ ਰਿਹਾ।
ਹੂੰ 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 ਵਿਕਦਾ ਜੀ ਜੀ।
ਉਹ ਕਹਿੰਦੇ ਵੀ ਉਹਨਾਂ ਨੇ ਸਪਸ਼ਟ ਦੱਸ ਦਿੱਤਾ ਉਹਨਾਂ ਨੂੰ ਕਿ ਵੀ ਜਿਹੜੇ ਚੰਗਾ ਕੰਮ ਕਰਨਗੇ ਉਹਨਾਂ ਨੂੰ ਇਨਾਮ ਦਿਆਂਗੇ।
ਠੀਕ ਹੈ।
ਤੁਸੀਂ ਜਿਹੜੀ ਯੋਜਨਾ ਬਣਾਉਣੀ ਹੈ ਉਹਦਾ ਖਰੜਾ ਸਾਡੇ ਨਾਲ ਸਾਂਝਾ ਕਰਨਾ ਤਾਂ ਕਿ ਉਹ 'ਚ ਆਪਾਂ ਸੋਧ ਸੁਧਾਈ ਕੁਝ ਕਰ ਸਕੀਏ।
ਅੱਛਾ।
ਪਰ 31 ਮਈ ਤੱਕ ਮੁਕੰਮਲ ਤੌਰ ਤੇ ਪੰਜਾਬ 'ਚੋਂ ਨਸ਼ਾ ਮੁੱਕ ਜਾਣਾ ਚਾਹੀਦਾ, ਇਹ ਐਸਐਸਪੀਆਂ ਦੀ ਡਿਊਟੀ ਲਾ ਦਿੱਤੀ ਹੈ। ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ ਕਿ ਜੇ ਪੁਲਿਸ ਚਾਹਵੇ ਤਾਂ ਨਸ਼ਾ ਮੁੱਕ ਸਕਦਾ।
ਹਾਂਜੀ ਹਾਂਜੀ, ਬਿਲਕੁਲ ਕਰ।
ਪੁਲਿਸ ਵਾਕਫ ਹੈ ਕਿ ਕਿੱਥੋਂ ਕਿੱਥੋਂ ਆਉਂਦਾ, ਕਿੱਥੋਂ ਕਿੱਥੋਂ ਨਹੀਂ ਆਉਂਦਾ।
ਹੂੰ
ਪਰ ਜਿੰਨਾ ਸੌਖਾ ਇਹਨਾਂ ਨੂੰ ਲੱਗਦਾ 31 ਮਈ ਤੱਕ, ਇੰਨਾ ਸੌਖਾ ਵੀ ਨਹੀਂ ਹੈ।
ਹੂੰ
ਪਰ ਫਿਰ ਵੀ ਸਰਕਾਰਾਂ ਤੇ ਪੁਲਿਸ ਕੁਝ ਕਰਨ ਤੇ ਆ ਜਾਣ ਤਾਂ ਕੁਝ ਵੀ ਸੰਭਵ ਹੈ। ਜੇਕਰ ਸੱਚਮੁੱਚ ਇਹ ਕਰਦੇ ਤਾਂ ਸ਼ਾਬਾਸ਼ੀ ਹੋਏਗੀ, ਵਧਾਈ ਦੀ ਪਾਤਰ ਹੋਏਗੀ ਮਾਨ ਸਰਕਾਰ, ਜੇਕਰ ਇਸ ਨਿਜਾਤ ਤੋਂ ਛੁਟਕਾਰਾ ਹਕੀਕਤ ਚ ਦਵਾ ਦੇਵੇ।
ਹੂੰ ਵਾਹ। ਹੂੰ
ਹੁਣ ਐਂਟੀ ਡਰੋਨ ਸਿਸਟਮ ਬਣਾਇਆ ਡੀਜੀਪੀ ਸਾਹਿਬ ਕਹਿੰਦੇ 3-4 ਮਹੀਨਿਆਂ 'ਚ ਕੰਮ ਕਰਨ ਲੱਗ ਜਾਏਗਾ, ਅਕਤੂਬਰ ਤੱਕ ਕਹਿੰਦੇ ਇਹ ਵੀ ਲਾਗੂ ਹੋ ਜਾਏਗਾ।
ਅੱਛਾ। ਹੂੰ ਹੂੰ
ਮਤਲਬ ਜਿਹੜਾ ਦੂਸਰੇ ਮੁਲਕ ਤੋਂ ਅਸੀਂ ਕਹਿੰਦੇ ਹਾਂ ਡਰੋਨ ਆਉਂਦਾ ਹੈ, ਉਹ ਨਸ਼ਾ ਸਿੱਟ ਕੇ ਜਾਂਦਾ, ਹਥਿਆਰ ਸਿੱਟ ਕੇ ਜਾਂਦਾ, ਉਹ ਡਰੋਨ ਪਹਿਲਾਂ ਹੀ ਬ੍ਰੇਕ ਕਰ ਲਿਆ ਜਾਏਗਾ। ਇਹ ਐਂਟੀ ਡਰੋਨ ਸਿਸਟਮ ਅਸੀਂ ਲਾਗੂ ਕਰਨ ਜਾ ਰਹੇ ਹਾਂ।
ਠੀਕ ਹੈ।
30 ਨਵੀਆਂ ਐਨਡੀਪੀਐਸ ਦੀਆਂ ਕੋਰਟ ਬਣਾਉਣ ਜਾ ਰਹੇ ਹਾਂ, ਕਰੀਬ ਕਰੀਬ 22-23 ਕਰੋੜ, 22.8 ਕਰੋੜ ਦਾ ਕਹਿੰਦੇ ਬਜਟ ਹੈ, ਉਹਦੇ ਉੱਤੇ ਕੰਮ ਸ਼ੁਰੂ ਹੋ ਗਿਆ।
ਹੂੰ ਹੂੰ
ਇਹੀ ਇਸ ਤੋਂ ਅਗਾਂਹ ਵੱਧ ਕੇ 31 ਹਵਾਲਾ ਆਪਰੇਟਰਾਂ ਨੂੰ ਫੜਨ ਦਾ ਦਾਅਵਾ ਕੀਤਾ ਡੀਜੀਪੀ ਸਾਹਿਬ ਨੇ, ਜਿਹੜੇ ਹਵਾਲੇ ਰਾਹੀਂ ਇਸ ਨਸ਼ੇ 'ਚ ਪੈਸੇ ਦੀ ਲੈਣ ਦੇਣ ਕਰਦੇ ਸੀ। ਕਹਿੰਦੇ ਕਿ ਉਹਨਾਂ ਕੋਲੋਂ 8 ਕਰੋੜ ਤੋਂ ਜ਼ਿਆਦਾ ਦੀ ਰਾਸ਼ੀ ਅਸੀਂ ਜ਼ਬਤ ਕਰ ਲਈ ਹੈ, ਜਿਹਦੇ ਵਿੱਚ ਪਾਕਿਸਤਾਨੀ ਸਮਗਲਰ ਵੀ ਨੇ ਤੇ ਭਾਰਤੀ ਹਵਾਲਾ ਕਾਰੋਬਾਰੀ ਵੀ ਨੇ।
ਹੂੰ ਹੂੰ
ਇਹਨਾਂ ਕੋਲੋਂ 8 ਕਰੋੜ ਦੀ ਰਾਸ਼ੀ ਬਰਾਮਦ ਹੋਈ ਹੈ।
ਠੀਕ ਹੈ ਜੀ।
ਤੇ 268 ਏ ਦੇ ਤਹਿਤ ਕਹਿੰਦੇ ਕਿ ਅਸੀਂ ਜ਼ਮੀਨਾਂ ਅਟੈਚ ਕਰ ਰਹੇ ਹਾਂ, ਘਰ ਅਟੈਚ ਕਰ ਰਹੇ ਹਾਂ ਨਸ਼ੇ ਦੀ ਕਮਾਈ ਨਾਲ, ਤੇ ਉਹਨਾਂ ਦੇ ਉੱਤੇ ਬੁਲਡੋਜ਼ਰ ਵੀ ਚੱਲ ਰਹੇ ਨੇ। 67 ਤੋਂ ਜ਼ਿਆਦਾ ਤੇ ਘਰ ਤਾਂ ਅਸੀਂ ਕਹਿੰਦੇ ਢਾਹ ਤੇ ਜੀ, ਹੈ ਨਾ।
ਢਾਹ ਵੀ। ਹੂੰ
ਮਤਲਬ ਜੇ 67 ਸਮਗਲਰਾਂ ਦੇ ਘਰ ਢਾਹ ਤੇ, ਫਿਰ ਤਾਂ ਨਸ਼ੇ ਦੀ ਚੇਨ ਤੋੜਤੀ ਤੁਸੀਂ।
ਹੂੰ ਹੂੰ ਹੂੰ
ਜੇ ਤੁਹਾਨੂੰ ਲੱਗਦਾ ਜੇ ਪਿੰਡ ਹੀ ਮੇਨ ਸਪਲਾਇਰ ਹੀ ਉਹੀ ਹੈ ਜਿਹੜਾ ਪਿੰਡ ਦੇ ਇੱਕ ਖੁੰਝੇ 'ਚ ਬੈਠਾ, ਇੱਕ ਫਿਰਨੀ ਤੇ ਜਿਹਦਾ ਘਰ ਹੈ, ਹੈਨਾ, ਜੇ ਇਹਨਾਂ ਨਾਲ 67 ਨਾਲੇ ਪੰਜਾਬ ਦਾ ਮਸਲਾ ਹੱਲ ਹੋ ਗਿਆ ਫਿਰ ਤਾਂ ਕਰ ਲਿਆ ਤੁਸੀਂ।
ਘਰ ਹੈ, ਸਹੀ ਹੈ। ਹੂੰ ਹੂੰ।
ਪਰ ਕੀ ਘਰ ਢਾਉਣ ਦਾ ਅਧਿਕਾਰ ਪੁਲਿਸ ਨੂੰ, ਆਪਾਂ ਇਹਦੇ ਤੇ ਕਿੰਨੀ ਲੰਬੀ ਚਰਚਾ ਕਰ ਚੁੱਕੇ ਹਾਂ ਪਹਿਲਾਂ।
ਕਿੰਨੀ ਲੰਮੀ ਚਰਚਾ ਹੈ, ਬਿਲਕੁਲ ਸਹੀ, ਬਿਲਕੁਲ
ਹੁਣ ਇਹ ਕਹਿੰਦੇ ਨੇ ਜੀ ਕਿ ਅਸੀਂ 90% ਸਾਨੂੰ ਇਹਦੇ ਵਿੱਚ ਸਜ਼ਾ ਦਿਵਾਉਣ 'ਚ ਸਾਨੂੰ ਪ੍ਰਾਪਤੀ ਹੋ ਰਹੀ ਹੈ। ਇਹ ਆਪਣਾ ਅੰਕੜਾ ਗਿਣਾ ਰਹੇ ਨੇ ਡੀਜੀਪੀ ਸਾਹਿਬ।
ਠੀਕ ਹੈ।
ਉਹ ਕਹਿੰਦੇ 836 ਕੇਸਾਂ ਦਾ ਫੈਸਲਾ ਹੋਇਆ, 836 ਕੇਸਾਂ ਦੇ ਵਿੱਚੋਂ 744 ਕੇਸਾਂ 'ਚ ਸਜ਼ਾ ਹੋਈ ਹੈ।
ਹੂੰ ਹੂੰ। ਹੂੰ।
ਤੇ ਕਹਿੰਦੇ ਜੀ 144 ਲੋਕਾਂ ਨੂੰ ਅਸੀਂ 10-10 ਸਾਲ ਤੋਂ ਜ਼ਿਆਦਾ ਦੀ ਸਜ਼ਾ ਦਵਾ ਚੁੱਕੇ ਹਾਂ।
ਠੀਕ ਹੈ।
ਸਾਡਾ ਫੋਕਸ ਕਹਿੰਦੇ ਨਸ਼ਾ ਮੁਕਾਉਣਾ ਹੈ, ਅੰਕੜੇ ਨਹੀਂ।
ਹੂੰ।
ਪਰ ਨਾਲ ਹੀ ਇਹ ਅੰਕੜੇ ਵੀ ਦਿੰਦੇ ਨੇ, ਕਹਿੰਦੇ ਜੀ 4600 ਤੋਂ ਵੱਧ, 4659 ਦੇ ਕਰੀਬ ਕਹਿੰਦੇ ਅਸੀਂ ਰਜਿਸਟਰਡ FIR ਕਰ ਲਈਆਂ, 7414 ਤਸਕਰ ਅਰੈਸਟ ਕਰ ਲਏ ਤੇ ਇਹਨਾਂ ਦੇ ਉੱਤੇ ਕਹਿੰਦੇ ਕਾਰਵਾਈ ਸਾਡੀ ਜਾਰੀ ਹੈ।
ਠੀਕ ਹੈ। ਹੂੰ ਹੂੰ।
ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਖੁਦ ਇਹ ਸਾਰਾ ਕੁਝ ਦੇਖ ਰਹੇ ਨੇ ਤੇ ਕਹਿੰਦੇ ਕਿ ਸਾਡਾ ਦਾਅਵਾ ਹੈ ਜੀ ਕਿ 31 ਮਈ ਨੂੰ ਪੰਜਾਬ ਚੋਂ ਨਸ਼ਾ ਮੁੱਕ ਜੂਗਾ, ਤੇ ਜੇ 31 ਮਈ ਨੂੰ ਮੁੱਕਿਆ ਤਾਂ ਬਿਲਕੁਲ 1 ਜੂਨ ਨੂੰ ਰੰਗਲਾ ਪੰਜਾਬ ਫਿਰ ਤਾਂ ਬਣ ਜਾਏਗਾ।
ਹੂੰ ਹੂੰ। ਹੂੰ।
ਪਰ ਮੈਨੂੰ ਯਾਦ ਆਉਂਦਾ ਕੈਪਟਨ ਅਮਰਿੰਦਰ ਸਿੰਘ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਗੁਰੂ ਘਰ ਕੰਨੀ ਨੂੰ ਮੂੰਹ ਕਰਕੇ ਉਹਨਾਂ ਨੇ ਕਿਹਾ ਕਿ 4 ਹਫ਼ਤਿਆਂ 'ਚ ਪੰਜਾਬ ਚੋਂ ਨਸ਼ਾ ਮੁਕਾ ਦਾਂਗਾ।
ਬਿਲਕੁਲ। ਹੂੰ। ਕਿਆ ਸੀ?
4.75 ਸਾਲ ਕੈਪਟਨ ਅਮਰਿੰਦਰ ਸਿੰਘ ਨੇ ਰਾਜ ਕੀਤਾ, ਪਰ ਉਹਦੇ 4 ਹਫ਼ਤੇ ਨਹੀਂ ਆਏ।
ਨਹੀਂ ਹੈ, ਸਹੀ ਹੈ।
ਤੇ ਪੁੱਛਣ ਦੇ ਮੀਡੀਆ ਚੋਂ ਕਹਿੰਦਾ ਸੀ ਲੱਖ ਤੋੜਤਾ, ਅੰਕੜੇ ਦੇਖੋ, ਇੰਨੇ ਤਸਕਰ ਅੰਦਰ ਦੇ ਤੇ ਇੰਨਾ ਮਾਲ ਫੜ ਲਿਆ, ਇੰਨੇ ਆਹ ਕਰਤੀ, ਇੰਨੀ ਕਾਰਵਾਈ ਹੋ ਗਈ।
ਹੂੰ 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 ਹੂੰ। ਹੂੰ।
ਉਹ ਇਹਨਾਂ ਅੰਕੜਿਆਂ ਨੂੰ ਹੀ ਮਤਲਬ ਨਸ਼ਾ ਮੁਕਾਉਣਾ ਦੱਸਦੇ ਸੀ।
ਤੋੜ ਮਰੋੜ ਕੇ। ਹੂੰ ਹੂੰ ਹੂੰ।
ਕੇਜਰੀਵਾਲ ਤੇ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਨਾਲ ਦਾਅਵਾ ਵਾਅਦਾ ਕੀਤਾ ਸੀ ਕਿ 3 ਮਹੀਨੇ ਦੇ ਦਿਓ ਸਾਨੂੰ।
ਹਾਂਜੀ ਬਿਲਕੁਲ।
3 ਮਹੀਨੇ 3 ਸਾਲ ਚ ਵੱਟ ਕੇ ਅਜੇ ਪੰਜਾਬ ਨਸ਼ਾ ਮੁਕਤ ਨਹੀਂ ਹੋਇਆ।
ਹੂੰ।
ਤੇ ਹੁਣ ਆਹ ਦਾਅਵਾ ਜਿਹੜਾ 31 ਮਈ ਤੱਕ ਦਾ ਕੀਤਾ, ਇਹ ਵੀ ਦੂਰ ਨਹੀਂ ਹੈ ਜਨਾਬ, ਮਈ ਚੜ੍ਹਨ ਵਾਲਾ ਪੂਰਾ 1 ਮਹੀਨਾ ਹੈ।
ਹੂੰ ਹੂੰ।
ਰੱਬ ਭਲੀ ਕਰੇ, ਤੁਹਾਨੂੰ ਅਜਿਹੀ ਸਮੱਤ ਬਖਸ਼ੇ ਤੇ ਤੁਸੀਂ ਇਹੀ ਜਿਹੀ ਇਮਾਨਦਾਰੀ ਬਖਸ਼ੇ ਕਿ ਤੁਸੀਂ ਇਹ ਕੰਮ ਕਰਦੇ ਹੋ ਤੇ ਇਹ ਸਿਹਰਾ ਤੁਹਾਡੇ ਸਿਰ ਬੱਝਿਆ ਜਾਵੇ।
ਹੂੰ।
ਅਸੀਂ ਵਧਾਈ ਦਿਆਂਗੇ ਸਭ ਤੋਂ ਪਹਿਲਾਂ।
ਹਾਂਜੀ ਬਿਲਕੁਲ, ਆਪਾਂ ਇੱਕ ਅਗਲੀ ਜਿਹੜੀ ਪਰਤ ਆ ਉਹ ਇਸ ਖਬਰ ਦੇ ਰੂਪ ਦੇ ਵਿੱਚ ਹੀ ਆਪਾਂ ਫਰੋਲਾਂਗੇ ਤੇ ਉਹਦੇ ਵਿੱਚ ਜਿਹੜਾ ਇਹਦਾ ਸੱਚ ਹੈ ਇਹ ਡੀਜੀਪੀ ਸਾਹਿਬ ਦੇ ਰੰਗਲੇ ਪੰਜਾਬ ਵਾਲੇ ਦਾਅਵੇ ਦਾ, ਉਹ ਮੇਰਾ ਖਿਆਲ ਉਹਦਾ ਨਿਸਤਾਰਾ ਵੀ ਹੋ ਜਾਣਾ। ਤੇ ਇਹਦਾ ਹੀ ਇੱਕ ਹੋਰ ਪਹਿਲੂ ਹੈ।